Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਆ ਘੱਗੇ ਪਿੰਡ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਛੱਪੜ ਨੂੰ ਲੈ ਕੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਜੋ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਜੋ ਛੱਪੜ ਬਣੀ ਹੋਈ ਹੈ, ਪਿੰਡ ਦੇ ਵਿਚਾਲੇ ਬਣੀ ਹੋਈ ਹੈ। ਤੁਸੀਂ ਦੇਖ, ਸਾਹਮਣੇ ਲਾਲਾਂ ਵਾਲੇ ਪੀਰ ਦੀ ਜਗ੍ਹਾ ਹੈ, ਵਿਸ਼ਵਕਰਮਾ ਮੰਦਿਰ ਹੈ ਤੇ ਧਰਮਸ਼ਾਲਾ ਜੋ ਦੁਰਗਾ ਮੰਦਿਰ ਵੀ ਇੱਥੇ ਬਣਿਆ ਹੋਇਆ ਹੈ, ਜੋ ਮਹੱਲਾ ਕਲੀਨਿਕ ਹੈ ਉਹ ਵੀ ਇੱਥੇ ਬਣਿਆ ਹੋਇਆ ਹੈ ਤੇ ਕਮੇਟੀ ਘਰ ਵੀ ਇੱਥੇ ਸਾਹਮਣੇ ਬਣਿਆ ਹੋਇਆ ਹੈ। ਇਹ ਚੀਜ਼ਾਂ ਦੇ ਵਿਚਾਲੇ ਇਹ ਜੋ ਛੱਪੜ ਬਣੀ ਹੋਈ ਹੈ, ਤੁਸੀਂ ਦੇਖਦੇ ਹੋ ਮੀਂਹ ਕਣੀ ਦਾ ਮੌਸਮ ਹੁੰਦਾ ਏ ਤਾਂ ਮੱਖੀ ਮੱਛਰ ਕੀ ਗੰਦਗੀ ਵੀ ਇੱਥੇ ਬਹੁਤ ਜ਼ਿਆਦਾ ਫੈਲਦੀ ਹੈ, ਜੋ ਲੋਕਾਂ ਨੂੰ ਕਾਫੀ ਮਤਲਬ ਭਾਰੀ ਸਮੱਸਿਆਵਾਂ ਦਾ ਸਾਹਮਣਾ ਜੋ ਇੱਥੇ ਇਹਨਾਂ ਲੋਕਾਂ ਨੂੰ ਕਰਨਾ ਪੈ ਰਿਹਾ ਹੈ। ਇਹਨਾਂ ਲੋਕਾਂ ਦੀ ਇਹ ਛੱਪੜ ਨੂੰ ਲੈ ਕੇ ਕੀ ਸਮੱਸਿਆਵਾਂ ਨੇ, ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਹੁਣ। ਕੀ ਨਾਂ ਜੀ ਆਪਣਾ?
ਮੇਰਾ ਹਰਮੇਲ ਕੌਰ।
ਠੀਕ ਹੈ, ਆਪਣੇ ਜੋ ਪਿੰਡ ਦੇ ਵਿੱਚ ਛੱਪੜ ਬਣੀ ਹੋਈ ਹੈ, ਇਹਨੂੰ ਕੀ ਸਮੱਸਿਆਵਾਂ ਆ ਰਹੀਆਂ ਨੇ ਲੈ ਕੇ?
ਇਹ ਤਾਂ ਬਥੇਰੀਆਂ ਸਮੱਸਿਆ ਆ ਰਹੀਆਂ ਨੇ ਇਹਨੂੰ ਤਾਂ ਲੈ ਕੇ। ਮੱਛਰ, ਖਰਸਾਹਾਂ 'ਚ ਮੱਛਰ ਖਾ ਜਾਂਦੇ ਨੇ, ਆਹ ਗੰਦਗੀ ਵਿਚਾਲੇ ਆ ਪਿੰਡ ਦੇ। ਆਹ ਦੇਖੋ, ਪਹਿਲਾਂ ਤਾਂ ਪਹਿਲਾਂ ਇੱਕ ਹੋਰ ਪਹਿਲਾਂ ਮੈਂ ਕੁਛ ਨਹੀਂ ਬੋਲਦੀ, ਪਹਿਲਾਂ ਮੈਂ ਉਹ ਕਮੇਟੀ ਬਾਰੇ ਬੋਲਦੀ ਆ। ਉਹ ਦੇਖੋ, ਆਹ ਨਾਲਾ ਜਿਹੜਾ ਆ ਰਿਹਾ ਕਮੇਟੀ ਵੱਲੋਂ, ਉਹ ਗੰਦਗੀ ਦਾ ਭਰਿਆ ਪਿਆ ਨਾ, ਸਾਰੇ ਸ਼ਹਿਰ ਦੇ ਵਿੱਚ ਗੰਦਗੀ ਆ। ਮੈਨੂੰ ਐਂ ਦੱਸ, ਜਦੋਂ ਇੱਥੇ ਅਧਿਕਾਰੀ ਲੱਗੇ ਹੋਏ ਨੇ, ਇਹ ਸਾਫ਼ ਕਿਉਂ ਨਹੀਂ ਹੁੰਦਾ? ਇਹਨੂੰ ਸਹੀ ਕਿਉਂ ਨਹੀਂ ਬਣਾਉਂਦੇ? ਇਹ 'ਤੇ ਪੈਸਾ ਕਿਉਂ ਨਹੀਂ ਲਾਉਂਦੇ? ਨਹੀਂ ਗਰਾਂਟਾਂ ਭੇਜਦੇ ਨੇ ਮੰਤਰੀ, ਆਪਾਂ ਉਹਨਾਂ ਨੂੰ ਨਹੀਂ ਮਾੜੇ ਕਹਿੰਦੇ, ਆਉਂਦੀਆਂ ਨੇ ਗਰਾਂਟਾਂ ਬਥੇਰੀਆਂ, ਪਰ ਇਹਨਾਂ ਦਾ ਮਸਲਾ ਕੋਈ ਹੱਲ ਨਹੀਂ ਕਰਦਾ। ਆਹ ਟੋਬਾ ਦੇਖੋ, ਇੱਥੇ ਪਾਰਕ ਬਣ ਜੇ, ਕੋਈ ਬੱਸ ਅੱਡਾ ਬਣ ਜੇ, ਕੋਈ ਬੱਚਿਆਂ ਨੂੰ ਖੇਡਣ ਵਾਸਤੇ ਕੋਈ ਚੀਜ਼ ਬਣ ਜੇ। ਤੇ ਇੱਧਰ ਦੇਖੋ, ਇੱਧਰ ਆ ਕੇ ਬਾਗੜੀ ਸੜਕ ਦੇ ਉੱਤੇ ਰੋਜ਼ ਸਮੱਸਿਆ ਲੰਘਣ ਦੀ ਆਈ। ਫਿਰ ਉੱਧਰ ਦੇਖੋ ਢੇਹੇ ਪਰਲੀ ਸੜਕ ਤੇ। ਇਹ ਇਹਨਾਂ ਦਾ ਵੀ ਕਰਨਾ ਚਾਹੀਦਾ ਕੁਛ ਨਾ ਕੁਛ। ਇਹ ਦੇਖ ਲਓ, ਆਹ ਟੋਬਾ ਜਿਹੜਾ ਪਿਛਲੇ ਪਾਸੇ, ਇਹਦੇ ਵਿੱਚ ਮਿੱਟੀ ਪਾ ਕੇ ਇਹਨਾਂ ਨੂੰ ਪਿੱਛੇ, ਬਾਗੜੀ ਲੁਹਾਰਾਂ ਨੂੰ ਪਿੱਛੇ ਹਟਾਇਆ ਜਾਵੇ। ਆਹ ਸਾਡੇ ਤਾਂ ਸਾਰੀ ਸਮੱਸਿਆ ਸਮੱਸਿਆ ਹੈ, ਇੱਥੇ ਤਾਂ ਕੁਛ ਨਹੀਂ ਹੁੰਦਾ।
ਜਿਵੇਂ ਤੁਸੀਂ ਇਹ ਗੱਲ ਕਹੀ ਹੈ ਵੀ ਇੱਥੇ ਪ੍ਰਧਾਨ ਵੀ ਬਣੇ ਨੇ ਜਾਂ ਪ੍ਰਧਾਨ ਬਣੇ ਨੇ ਵੀ ਐਮਸੀ ਬਣੇ ਨੇ ਇੱਥੇ।
ਨਹੀਂ ਹੋਇਆ। ਇੱਥੇ ਪ੍ਰਧਾਨ ਵੀ ਬਣ ਕੇ ਆ ਗਏ, ਉਰੇ ਐਮਸੀ ਬਥੇਰੇ ਬਣ ਗਏ, ਉਰੇ ਕੁਛ ਕੋਈ ਤਾਂ ਮਤਾ ਨਹੀਂ ਪਾਉਂਦਾ, ਪੈਸਿਆਂ ਦੇ ਮਤੇ ਪੈਂਦੇ ਨੇ, ਉਰੇ ਕੋਈ ਮਤਾ ਨਹੀਂ ਪਾਉਂਦਾ। ਮੇਰੀ ਇੱਛਾ ਸੀ ਵੀ ਮੈਂ ਜਿੱਤਾਂ, ਵੀ ਇੱਥੇ ਲੋਕਾਂ ਨੂੰ ਅੜਾਵਾਂ ਇੱਥੇ, ਵੀ ਆਹ ਦੇਖੋ ਸਾਡੇ ਪਿੰਡ ਦਾ ਕੀ ਵਿਕਾਸ ਹੋ ਰਿਹਾ।
ਇਹ ਵੀ ਕਿਹਾ ਗਿਆ ਸੀ
ਇੰਨੇ ਇੰਨੇ ਐਮਸੀ ਆ ਕੇ ਬਾਗੇ, ਪ੍ਰਧਾਨ ਆ ਕੇ ਬਾਗੇ, ਮੈਂ ਤਵਾ ਲਾਉਣ ਵਾਲੀ ਆ, ਮੈਂ ਕਿਸੇ ਦਾ ਜੀ ਝੰਡਾ ਚੱਕੂ ਤਾਹਾਂ ਚੱਲੂ, ਥੱਲੇ ਨਹੀਂ ਬੈਠਣਾ ਮੈਨੇ।
ਇਹ ਵੀ ਕਿਹਾ ਸੀ ਵੀ ਛੱਪੜ ਦੇ ਵਿੱਚ ਜਾਂ ਤਾਂ ਕੋਈ ਪਾਰਕ ਪਹਿਲਾਂ ਵੀ ਕਹੀ ਗਈ ਸੀ ਵੀ ਜਾਂ ਬੱਸ ਸਟੈਂਡ ਬਣਾਇਆ ਜਾਊਗਾ ਇੱਥੇ।
ਮੈਂ ਖੁਦ ਤਿੰਨ ਵਾਰੀ ਬੋਲੀ ਆ ਵੀ ਇੱਥੇ ਕੁਛ ਸਾਡਾ ਬਣਨਾ ਚਾਹੀਦਾ। ਆਹ ਗੰਦਗੀ ਲੋਕਾਂ ਦੇ ਬਾਰਾਂ ਮੂਹਰੇ, ਬੱਚੇ ਬਿਮਾਰ ਹੋ ਜਾਂਦੇ ਨੇ, ਇੰਨੇ ਦਿਨ ਠੀਕ ਹੁੰਦੇ ਨਹੀਂ। ਆਹ ਦੇਖੋ ਗੰਦਗੀ ਤੁਸੀਂ ਕਿੱਥੇ ਤੱਕ ਫੈਲੀ ਹੋਈ ਆ, ਦੇਖੋ, ਉਹ ਦੇਖੋ ਮੰਦਿਰ ਦੇ, ਮਾਤਾ ਦੇ ਮੰਦਿਰ ਤੱਕ ਹੈ। ਇਹਦਾ ਕੁਛ ਹੋਣਾ ਚਾਹੀਦਾ। ਕਰੋੜਾਂ ਰੁਪਈਆ ਆ ਗਿਆ ਵੀ ਇਹ ਲੱਗਿਆ, ਦੱਸੋ, ਪੁੱਛੋ, ਪੁੱਛੋ ਵੀ ਇਹ ਕਿੱਥੇ ਲਾ ਤਿਆ, ਇਹ ਪੁੱਛੋ। ਆਪਾਂ ਗਾਲਾਂ ਤਾਂ ਦਿੰਦੇ ਫਿਰੀ ਜਾਂਦੇ ਆ, ਫਲਾਣੇ ਦੇ ਪੁੱਤ ਮਰ ਗਏ, ਢਿਮਕੇ ਦੇ, ਪਰ ਇਹ ਨਹੀਂ ਪੁੱਛਦੇ ਵੀ ਪੈਸੇ। ਉਧਰੋਂ ਦੁਰਗਾ ਮੰਦਿਰ ਆ ਗਿਆ, ਦੇਖੋ ਉਧਰ ਦੇਖੋ, ਇਧਰੋਂ ਦੇਖਦੇ ਤੁਸੀਂ ਬਾਗੜੀ ਆ ਗਏ, ਆਹ ਕਮੇਟੀ ਨਾਲੇ ਆ ਗਈ, ਦੇਖੋ ਗੰਦ ਹੈ। ਆਹ ਦੇਖੋ ਵਿਸ਼ਵਕਰਮਾ ਮੰਦਿਰ ਆ ਗਿਆ। ਇਹਨਾਂ ਦਾ ਕੀ ਬਣਨਾ ਚਾਹੀਦਾ? ਇੱਥੋਂ ਬੰਦ ਹੋਣਾ ਚਾਹੀਦਾ ਇਹ ਗੰਦ।
ਹਾਂ, ਇਹ ਗੰਦਗੀ ਬਸ ਇਹ ਨਾ ਬੰਦ ਹੋਣੀ ਚਾਹੀਦੀ ਆ। ਉਹ ਗੰਦਗੀ ਇਹ ਬੰਦ ਹੋਊਗੀ, ਫੇਰ ਬਿਮਾਰੀਆਂ ਸਾਡੇ ਘੱਗੇ ਦੇ ਵਿੱਚੋਂ ਨਿਕਲਣਗੀਆਂ, ਤੇ ਨਹੀਂ ਉਰੇ ਆਈ ਜਾਣਗੇ ਪੈਸੇ ਹੜੱਪੀ ਜਾਣਗੇ, ਆਈ ਜਾਣਗੇ ਪੈਸੇ ਹੜੱਪੀ ਜਾਣਗੇ। ਮੈਂ ਤਾਂ ਮੂੰਹ ਤੇ ਤਵਾ ਲਾਉਂਗੀ। ਸਾਡੇ
ਹੁਣ ਕਹਿੰਦੇ ਨੇ ਵੀ ਇੱਥੇ ਕਰੋਨਾ ਦੇ ਹਿਸਾਬ ਨਾਲ ਗ੍ਰਾਂਟ ਆਈ ਹੋਈ ਹੈ।
ਬਹੁਤ ਆਈਆਂ ਨੇ, ਮੈਨੇ ਖੁਦ ਵੀ ਸੁਣੀਆਂ ਨੇ। ਹਾਂ, ਮੈਂ ਤਾਂ ਵੜ ਨਹੀਂ ਸਕਦੀ। ਜੇ ਐਤਕੀ ਇੱਕ ਮੈਂ ਮੌਕਾ ਲਿਆ ਤੀ ਵੀ ਚੱਲ ਅਸੀਂ ਜਿੱਤਾਂਗੇ ਵੀ ਕੁਝ ਬਣਾਵਾਂਗੇ ਲੋਕਾਂ ਦਾ, ਪਰ ਮੈਨੂੰ ਮੌਕਾ ਦਿੱਤਾ ਨਹੀਂ ਲੋਕਾਂ ਨੇ, ਵਿਕ ਗਏ 5-500 ਚ। ਹਾਂ, ਆਪਾਂ ਨੇ ਕੁਝ ਨਹੀਂ ਕਰਨਾ ਹੈਗਾ, ਹੁਣ ਕਹਿਣਾ ਨਹੀਂ ਕੁਝ ਵੀ। ਸਾਡਾ ਤਾਂ ਇਹ ਮੇਰਾ ਹੋਣਾ ਚਾਹੀਦਾ ਵੀ ਆਹ ਟੋਬਾ ਬੰਦ ਆ, ਇੱਥੇ ਬੱਚਿਆਂ ਦਾ ਪਾਰਕ ਬਣਨਾ ਚਾਹੀਦਾ, ਕੁਝ ਵੀ ਮਰਜ਼ੀ ਬਣ ਜੇ, ਪਰ ਇੱਥੇ ਗੰਦਗੀ ਨਾ ਫੈਲ ਰਹੇ। ਹਾਂ, ਇਹ ਕੂੜਾ ਨਹੀਂ ਉਰੇ ਸਿੱਟਣਾ ਚਾਹੀਦਾ। ਪਿੰਡ ਦਾ ਵਿਚਾਲਾ ਆ ਗਿਆ ਨਾ ਇਹ, ਇਧਰੋਂ ਆ ਬਾਗੜੀਆਂ ਨੂੰ ਪਿੱਛੇ ਹਟਾਇਆ ਜਾਵੇ ਪਰਤ ਪਾ ਕੇ, ਉਧਰੋਂ ਢੇਹਾਂ ਨੂੰ ਹੋਰ ਜਗ੍ਹਾ ਦਿੱਤੀ ਜਾਵੇ ਕਿਤੇ, ਉਹ ਉੱਥੋਂ ਵੀ ਚੱਕੇ ਜਾਵੇ, ਉੱਥੇ ਵੀ ਐਕਸੀਡੈਂਟਾਂ ਦੇ ਡਰ ਲੱਗਦੇ ਨੇ।
ਜਿਵੇਂ ਹੁਣ ਤੁਸੀਂ ਕਹਿ ਰਹੇ ਵੀ ਕੂੜਾ ਕਰਕਟ ਤੇ ਸਿੱਟਿਆ ਹੋਇਆ, ਵੀ ਉਹਨੂੰ ਵੀ ਜਗ੍ਹਾ ਦੇਣੀ ਚਾਹੀਦੀ ਸਿੱਟਣ
ਇਹਨਾਂ ਨੂੰ ਦੇ ਦਿਓ, ਇਹੀ ਦੇ ਦਿਓ। ਇਹ ਆਪਾਂ ਐ ਨਾ ਕਹਿੰਦੇ ਇਹਨਾਂ ਨੂੰ ਵੀ ਕੂੜਾ ਸਿੱਟੋ ਤੁਸੀਂ, ਕੁਛ ਮਰਜ਼ੀ ਬਣਾਉਣਾ ਦੇ ਦਿਓ, ਵੀ ਇਹ ਮਿਲਣੀ ਚਾਹੀਦੀ ਆ। ਕਿਉਂ ਘਰਾਂ ਦੇ ਵਿੱਚ ਕਿਹੜਾ ਹੈਗੀਆਂ ਨੇ 12 ਅੱਗੇ ਥਾਵਾਂ ਨਹੀਂ, ਜਿਵੇਂ ਗਿੱਠ ਗਿੱਠ ਥਾਵਾਂ ਇਹਨਾਂ ਦੇ ਅੰਦਰ ਇੱਕ ਇੱਕ ਮੈਂਸ ਰੱਖੀ ਹੋਈ ਆ, ਉਹ ਬੰਨੀ ਹੋਈ ਆ। ਆਹ ਕੂੜਾ ਚੱਕ ਕੇ ਇੰਨੀ ਜਗ੍ਹਾ ਦੇ ਦੇਣਗੇ ਤਾਂ ਵੀ ਵਾਧੂ ਪਈ ਆ।
ਠੀਕ ਹੈ।
ਦੇਖੋ ਜੀ, ਇਹ ਜਿਹੜੀ ਛੱਪੜ ਦੀ ਸਮੱਸਿਆ ਹੈ, ਇਹ ਸਾਡੇ ਪਿੰਡ ਦੇ ਲੋਕਾਂ ਵਾਸਤੇ ਬਹੁਤ ਵੱਡੀ ਸਮੱਸਿਆ ਹੈ। ਤੇ ਮੈਂ ਪਹਿਲਾਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਮੈਂ MC ਨਹੀਂ ਸੀ, ਪਿਛਲੇ ਪਲਾਨ ਦੇ ਵਿੱਚ ਮੇਰੀ ਵਾਈਫ MC ਸੀ। ਉੱਥੇ ਲੋਕਾਂ ਦੇ ਮੁੱਦੇ ਸੀ ਜਿਹੜੇ, ਉਹ ਸਿਰਫ ਅਸੀਂ ਉਹ ਚੱਕਦੇ ਸੀ, ਬਾਕੀ 12 ਤਾਂ ਸਮਝ ਲਓ ਵੀ ਹਾਜ਼ਰੀ ਲਾ ਕੇ ਸਮੋਸੇ ਖਾ ਕੇ ਆਉਣ ਵਾਲਿਆਂ ਚੋਂ। ਤੇ ਅਸੀਂ ਲੋਕਾਂ ਵਾਸਤੇ ਲੜੇ ਵੀ ਹਾਂ, ਅੜੇ ਵੀ ਹਾਂ, ਖੜੇ ਵੀ ਹਾਂ, ਤੇ ਅਸੀਂ ਅੱਜ ਵੀ ਪਬਲਿਕ ਦੇ ਨਾਲ ਹਾਂ, ਕੱਲ੍ਹ ਵੀ ਹਾਂ ਤੇ ਹਮੇਸ਼ਾ ਖੜਾਂਗੇ। ਤੇ ਇਸ ਛੱਪੜ ਦੀ ਜੇ ਗੱਲ ਕਰੀਏ, ਮੈਂ ਤਾਂ ਕਹੂੰਗਾ ਇਹ ਛੱਪੜ ਹੈ ਜਿਹੜਾ, ਇਹ ਜਿਵੇਂ ਮਾਨ ਸਾਹਿਬ ਜਦੋਂ ਕਮੇਡੀ ਕਰਿਆ ਕਰਦੇ ਸੀਗੇ ਉਸ ਟਾਈਮ 'ਤੇ ਉਹ ਇੱਕ ਕੈਸਟ ਆਈ ਸੀ ਉਹਨਾਂ ਦੀ, ਉਹਦੇ ਵਿੱਚ ਸਕੂਲ ਦੇ ਕਿਸੇ ਸਵੀਮਿੰਗ ਪੂਲ ਦੀ ਗੱਲ ਕਰਦੇ ਹੁੰਦੇ ਤੇ ਵੀ ਉਹ ਸਵੀਮਿੰਗ ਪੂਲ ਸਰਕਾਰਾਂ ਕਿਵੇਂ ਪੈਸੇ ਖਾਂਦੀਆਂ ਨੇ, ਕਰਪਸ਼ਨ ਕਿਵੇਂ ਹੁੰਦੀ ਹੈ, ਵੀ ਉਹ ਸਵੀਮਿੰਗ ਪੂਲ ਕਿਸੇ ਸਕੂਲ ਦੇ ਵਿੱਚ ਮਤਾ ਪਾਤਾ ਵੀ ਸਵੀਮਿੰਗ ਪੂਲ ਪੱਟਣਾ ਜੀ। ਉਹ ਉਸ ਤੋਂ ਬਾਅਦ 'ਚ ਕਹਿੰਦੇ ਜੀ ਬੱਚਾ ਗਿਰ ਗਿਆ ਉਹਦੇ ਵਿੱਚ, ਪੱਟੇ ਤੋਂ ਬਾਅਦ ਉਹਦੀ ਡੈਥ ਹੋ ਗਈ, ਉਸ ਤੋਂ ਬਾਅਦ ਉਹ ਬੰਦ ਕਰਨਾ ਪੈ ਗਿਆ। ਉਹ ਪਹਿਲਾਂ ਪੱਟਣ ਦੀ ਗ੍ਰਾਂਟ ਆਈ, ਫਿਰ ਉਹਨੂੰ ਬੰਦ ਕਰਨ ਦੀ ਗ੍ਰਾਂਟ ਆਈ, ਕਾਗਜ਼ਾਂ ਦੇ ਵਿੱਚ ਸਾਰਾ ਕੁਝ ਹੋ ਗਿਆ, ਨਾ ਪੱਟਿਆ ਨਾ ਬੰਦ ਕਰਿਆ। ਤੇ ਉਹੀ ਚੀਜ਼ ਮੈਂ ਕਹਿੰਦਾ ਵੀ ਘੱਗੇ ਦੀ ਕਮੇਟੀ ਵਾਸਤੇ ਇਹ ਟੋਭਾ ਬਣਿਆ ਹੋਇਆ। ਇਸ ਦੀ ਸਫਾਈ ਵਾਸਤੇ ਬਹੁਤ ਵਾਰੀ ਕਰੋੜਾਂ ਰੁਪਇਆਂ ਤੱਕ ਵੀ ਇਸ ਦੀ ਸਫਾਈ ਬਾਰੇ ਆ ਗਿਆ, ਪਰ ਇਹ ਕਿਤੇ ਲੱਗਿਆ ਨਹੀਂ ਹੈਗਾ। ਉਹ ਜਿਵੇਂ ਕਹਿੰਦੇ ਨੇ ਕਿ ਸਰਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉੱਥੇ ਦਾ ਉੱਥੇ, ਇਹ ਉੱਥੇ ਦਾ ਉੱਥੇ ਹੀ ਹੈ। ਜਿੰਨਾ ਚਿਰ ਇਸ ਟੋਭੇ ਦੀ ਸਫਾਈ ਨਹੀਂ ਹੁੰਦੀ ਹੈਗੀ, ਓਨਾ ਚਿਰ ਬਿਮਾਰੀਆਂ ਦਾ ਘਰ ਹੈ ਜਿਹੜਾ ਇਹ ਬਣਿਆ ਰਹਿਣਾ ਛੱਪੜ ਹੈ। ਇੱਥੇ ਜਿਹੜੇ ਜੇ ਆਪਾਂ ਕਹੀਏ ਵੀ ਨਜਾਇਜ਼ ਕਬਜ਼ੇ ਹੋ ਰਹੇ ਨੇ, ਕਮੇਟੀ ਦੇ ਵਿੱਚੋਂ ਰੇਹੜੀਆਂ ਲੱਗੀਆਂ ਹੋਈਆਂ ਨੇ ਘਰਾਂ ਦੇ ਵਿੱਚੋਂ ਕੂੜਾ ਕਰਕਟ ਹੈ ਜਿਹੜਾ ਕਲੈਕਟ ਕਰਨ ਵਾਸਤੇ। ਇਹ ਜੇ ਅਸੀਂ ਕਹੀਏ ਵੀ ਇੱਥੋਂ ਪਲਾਟ ਕੱਟ ਕੇ ਦੇ ਦਿਓ, ਕਿੰਨਿਆਂ ਕੁ ਨੂੰ ਪਲਾਟ ਦਿੱਤੇ ਜਾ ਸਕਦੇ ਨੇ? ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇਹਦੀ ਸਫਾਈ ਹੋਣੀ ਚਾਹੀਦੀ ਹੈ। ਘਰਾਂ ਦੇ ਵਿੱਚ ਕੂੜਾ ਕਰਕਟ ਕਲੈਕਟ ਕਰਨ ਵਾਸਤੇ ਰੇਹੜੀਆਂ ਜਾਂਦੀਆਂ ਨੇ। ਪਬਲਿਕ ਨੂੰ ਵੀ ਮੈਂ ਅਪੀਲ ਕਰਦਾ ਕਿ ਉਹ ਆਪਣੇ ਘਰ ਦਾ ਕੂੜਾ ਕਰਕਟ ਹੈ ਜਿਹੜਾ ਉਹ ਉਹਨਾਂ ਰੇਹੜੀਆਂ ਦੇ ਵਿੱਚ ਪਾਉਣ।
ਇੱਥੇ ਨਾ ਸੁੱਟਣ, ਕਿਉਂਕਿ ਇੱਥੇ ਗੰਦਗੀ ਫੈਲਦੀ ਹੈ। ਇੱਥੇ ਸਾਹਮਣੇ ਬਾਬਾ ਵਿਸ਼ਵਕਰਮਾ ਭਵਨ ਹੈ, ਲਾਲਾਂ ਵਾਲੇ ਪੀਰਾਂ ਦੀ ਮਜ਼ਾਰ ਹੈ ਜੀ, ਪਿਛਲੇ ਪਾਸੇ ਸਮਾਧਾਂ ਦੇ ਨਾਲ ਗੁਰੂ ਘਰ ਸਾਹਿਬ ਆ ਗਿਆ ਜੀ, ਮਾਰਕੀਟ ਆ ਗਈ, ਇੱਧਰ ਰਿਹਾਇਸ਼ੀ ਘਰ ਆ ਗਏ ਜੀ। ਸੋ ਇਹ ਚੀਜ਼ ਅਸੀਂ ਕਹਿੰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਧਿਆਨ ਵਿੱਚ ਰੱਖ ਕੇ ਇਹਦੀ ਜਿਹੜੀ ਹੈ ਸਫਾਈ ਕੀਤੀ ਜਾਵੇ, ਤਾਂ ਜੋ ਆਮ ਲੋਕ ਨੇ ਬਿਮਾਰੀਆਂ ਤੋਂ ਬਚਣ, ਜਾਂ ਇੱਥੇ ਕੋਈ ਪਾਰਕ ਬਣਾਇਆ ਜਾਵੇ ਸਾਹਮਣੇ। ਅਸੀਂ ਤਾਂ ਕਹਿੰਦੇ ਹਾਂ ਵੀ ਇੱਥੋਂ ਸਿਰੇ ਤੋਂ ਲੈ ਕੇ ਸਿਰੇ ਸਿਰੇ ਇਹਦੇ ਦੁਕਾਨਾਂ ਕੱਢ ਦੇ ਕਮੇਟੀ, ਕਮੇਟੀ ਨੂੰ ਆਮਦਨ ਹੋਵੇ। ਕਮੇਟੀ ਕੋਲੇ ਪੈਸਾ ਵੀ ਹੈਗਾ, ਪੰਚਾਇਤੀ ਜ਼ਮੀਨ ਰੋਡ ਦੇ ਵਿੱਚ ਆਈ ਸੀ, ਉਹਦਾ ਬਹੁਤ ਪੈਸਾ ਪਿਆ ਕਮੇਟੀ ਦੇ ਕੋਲੇ। ਸਾਨੂੰ ਪਤਾ ਵੀ ਕਮੇਟੀ ਕੋਲੇ ਆਮਦਨ ਬਹੁਤ ਆ ਸਾਡੀ ਕਮੇਟੀ ਨੂੰ, ਪਰ ਇੱਥੇ ਲੋਕਾਂ ਦੇ ਕੰਨਿਓ ਘਾਟ ਨਹੀਂ ਹੈਗੀ, ਕਮੇਟੀ ਦੇ ਮੁਲਾਜ਼ਮਾਂ ਅਤੇ ਐਮਸੀਆਂ ਕੰਨਿਓ ਘਾਟ ਹੈ। ਅਸੀਂ ਰਹੇ ਹਾਂ, ਅਸੀਂ ਬੋਲਦੇ ਰਹੇ ਹਾਂ, ਪਰ ਉੱਥੇ ਇਕੱਲੇ ਬੰਦੇ ਦੀ ਕਿਸੇ ਦੀ ਵਾਹ ਨਹੀਂ ਚੱਲਦੀ ਹੈਗੀ। ਅਤੇ ਅਸੀਂ ਕਹਿੰਦੇ ਹਾਂ ਵੀ ਇੱਥੋਂ ਦੁਕਾਨਾਂ ਕੱਢ ਕੇ ਨਾਲੇ ਤਾਂ ਕਮੇਟੀ ਨੂੰ ਆਮਦਨ ਹੋਵੇ ਅਤੇ ਨਾਲੇ ਸਫਾਈ ਹੋ ਜਾਏ ਟੋਭੇ ਦੀ।
ਇੱਕ ਵਾਰ ਇਹਦਾ ਟੋਬੇ ਦਾ ਯਾਨੀ ਕਿ ਕੰਮ ਚੱਲਿਆ ਵੀ ਸੀ, ਇਹਨੂੰ ਖਾਲੀ ਕਰਵਾਇਆ ਵੀ ਗਿਆ।
ਚੱਲ ਪੈਂਦਾ ਜੀ, ਚੱਲ ਪੈਂਦਾ ਜਦੋਂ ਬਾਰਿਸ਼ਾਂ ਦਾ ਟਾਈਮ ਹੁੰਦਾ, ਜਦੋਂ ਬਾਰਿਸ਼ਾਂ ਦਾ ਟਾਈਮ ਹੁੰਦਾ ਜਾਂ ਅੱਗੇ ਨਾਲਾ
ਚੱਲ ਫਸਲਾਂ ਮਰਦੀਆਂ ਨੇ ਜੀ।
ਇਹ ਤਾਂ ਜੀ ਆਹ ਬੇਲ ਜਿਹੜੀ ਆ ਬੇਲ ਪਈ ਹੋਈ ਹੈ, ਕੱਢਤੀ, ਮੁੜ ਕੇ ਫੇਰ ਹੋ ਗਈ।
ਫਲੋ ਹੋ ਜਾਂਦਾ, ਉਦੋਂ ਇਹਦਾ ਕੰਮ ਚੱਲਦਾ। 4 ਕੁ ਦਿਨ ਇੱਥੇ ਇੰਜਣ ਲਾ ਦਿੰਦੇ ਨੇ ਚੈੱਕ ਕੱਟਣ ਵਾਸਤੇ, ਉਹ ਜਦੋਂ ਚੈੱਕ ਕੱਟੇ ਜਾਂਦੇ ਨੇ ਉਹ ਇੰਜਣ ਫੇਰ ਚੱਕ ਕੇ ਲੈ ਜਾਂਦੇ ਨੇ।
ਉਹ ਵੀ ਤੁਹਾਡੇ ਵਰਗੇ ਲੋਕਾਂ ਨੂੰ ਇੱਥੇ ਬਦਬੂ ਜਿਵੇਂ ਆਉਂਦੀ ਹੈ ਬਹੁਤ ਜ਼ਿਆਦਾ, ਹਨਾ?
ਬਹੁਤ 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 ਔਖਾ ਹੁੰਦਾ ਜੀ,
ਇੱਥੇ
ਹੁਣ ਤਾਂ ਟੋਬੇ ਦਾ ਪਾਣੀ ਖੜ ਜਾਣਾ ਜੀ
ਬਹੁਤ ਔਖਾ ਹੁੰਦਾ। ਹਾਂਜੀ ਹਾਂ।
ਇੱਥੇ ਹੋਰ ਹੈ ਜੀ, ਬੱਸ ਸਟੈਂਡ ਬਣ ਜੇ ਉਰੇ, ਪਾਰਕ ਲੱਗ ਜੇ।
ਸਾਰਾ ਸੜਕ ਤੇ, ਬੁਰਾ ਹਾਲ ਹੁੰਦਾ ਜੀ। ਗੋਡੇ ਗੋਡੇ ਦਾ ਉਰੇ ਪਾਣੀ ਹੁੰਦਾ ਜੀ।
ਹਾਂਜੀ।
ਆਮ Janta ਨੂੰ ਲੰਘਣ ਵਾਸਤੇ ਵੀ ਬਹੁਤ ਪਰੇਸ਼ਾਨੀ ਆਉਂਦੀ ਹੈ। ਮੈਂ ਕੁਲਵੰਤ ਸਿੰਘ ਨੂੰ ਖੁਦ ਉਰੇ ਦਿਖਾ ਕੇ ਵੀਡੀਓ ਪਾਈ ਹੈ ਵੀ ਸਾਡੇ ਪਿੰਡ ਦਾ ਹਾਲ ਦੇਖੋ। ਸਾਡੀ ਸਾਰੇ ਪਿੰਡ ਦੀ ਕ੍ਰੋਸਿੰਗ ਇਸੇ ਮੇਨ ਸੜਕ ਤੋਂ ਹੁੰਦੀ ਹੈ। ਇਹਦੇ ਵਿੱਚ ਗੋਡੇ ਗੋਡੇ ਪਾਣੀ ਹੈ, ਕਿਵੇਂ ਪਬਲਿਕ 'ਚ ਸਕੂਲ ਦੇ ਬੱਚੇ ਵੀ, ਸਕੂਲ ਸਰਕਾਰੀ ਸਕੂਲ ਨਾਲ ਆਈ ਉਰੇ, ਗੋਡੇ ਗੋਡੇ ਪਾਣੀ ਦੇ ਵਿੱਚ ਵਰਦੀਆਂ ਲਿਬੜਦੀਆਂ ਨੇ ਬੱਚੇ ਦੀਆਂ। ਪਰ ਇਹਨਾਂ
ਫਿਰ ਐਮਐਲਏ ਸਾਹਿਬ ਨੇ ਕੋਈ ਹੱਲ ਕੀਤਾ, ਤੁਹਾਡੀ ਗੱਲ ਸੁਣੀ?
ਨਹੀਂ ਜੀ, ਕੋਈ ਜਵਾਬ ਨਹੀਂ ਉਹਦਾ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ ਵੀ ਇਸ ਛੱਪੜ ਦਾ ਕੀ ਹੱਲ ਹੋਣਾ ਚਾਹੀਦਾ?
ਨਾ ਜੀ, ਕੋਈ ਜਵਾਬ ਨਹੀਂ ਦਿੰਦੇ ਉਹਨਾਂ ਦਾ। ਹੱਲ ਤਾਂ ਅਸੀਂ ਕਹਿੰਦੇ ਜੀ ਇਹਦਾ ਸਫਾਈ ਕਰਨ ਜਾਂ ਹੀ ਕਰਕੇ ਇਹਦਾ ਪਾਰਕ ਬਣਾਇਆ ਜਾਵੇ, ਸਾਰੇ ਪਿੰਡ ਨੂੰ ਸੁਵਿਧਾ ਹੋਵੇ ਜੀ ਬੈਠਣ ਉੱਠਣ ਨੂੰ ਬਜ਼ੁਰਗਾਂ ਵਾਸਤੇ।
ਕਿਤੇ ਨਾ ਕਿਤੇ ਪਹਿਲਾਂ ਇਹ ਗੱਲ ਚੱਲੀ ਸੀ ਵੀ ਇੱਥੇ ਨੂੰ ਛੱਪੜ ਦੀ ਸਫਾਈ ਕਰਕੇ ਇੱਥੇ ਬੱਸ ਸਟੈਂਡ ਵੀ ਬਣਾਇਆ ਜਾਊਗਾ।
ਬੱਸ ਸਟੈਂਡ ਜੀ ਉਹ ਤਾਂ ਗੌਰਮੈਂਟ ਦੇ ਹੱਥ 'ਚ ਹੈ ਜੇ ਬਣਾਉਣਾ। ਵੈਸੇ ਮੇਰੇ ਹਿਸਾਬ ਤਾਂ ਪਾਰਕ ਬਣ ਜੇ ਸਭ ਤੋਂ ਵਧੀਆ ਜੀ, ਸਾਡੇ ਬੱਚਿਆਂ ਵਾਸਤੇ ਵੀ, ਬਜ਼ੁਰਗਾਂ ਵਾਸਤੇ ਵੀ ਇੱਕ ਵਧੀਆ ਚੀਜ਼ ਬਣ ਜੂਗੀ ਬੈਠਣ ਉੱਠਣ ਨੂੰ। ਤੇ ਯਾਰ ਨਾਲ ਸਰਕਾਰੀ ਹਸਪਤਾਲ ਹੈ, ਕੋਈ ਹਸਪਤਾਲ ਦੇ ਵਿੱਚ ਮਰੀਜ਼ ਆਉਂਦਾ ਹੈ ਤਾਂ ਉਹਨੂੰ 2 ਘੰਟੇ ਤੇ ਪਾਰਕ 'ਚ ਬੈਠਣ ਦਾ ਵੀ ਸੁਵਿਧਾ ਬਣ ਜਾਂਦੀ ਜੀ।
ਹੋਣੀ ਚਾਹੀਦੀ।
ਹਾਂ ਜੀ, ਹਾਂ ਜੀ। ਬਾਕੀ ਆਹ ਨਰਕ ਦਾ ਦੁਆਰ ਇਸ ਟਾਈਮ ਦਾ, ਮੈਂ ਘੱਗਾ ਇਹੀ ਕਹਿ ਸਕਦਾ, ਹੋਰ ਕੁਛ ਨਹੀਂ। ਹੁਣ 1.5-2 ਸਾਲ ਰਹਿ ਗਿਆ ਸਰਕਾਰ ਲਵੇ, ਜੇ ਹੁਣ ਕਰ ਸਕਦੀ ਹੈ ਤਾਂ ਕਰ ਸਕਦੀ ਹੈ, ਨਹੀਂ ਇਹ ਤੋਂ ਬਾਅਦ ਫਿਰ ਇਹਨਾਂ ਦੇ ਵੀ ਹੱਥ ਖੜੇ ਨੇ ਅੱਗੇ ਨੂੰ।